ਟਰੈਕਟਰ ਦੇ ਸ਼ੌਂਕੀ Lucky Goldsmith ਨੂੰ ਤਾਂ ਤੁਸੀਂ ਸਾਰੇ ਜਾਣਦੇ ਹੋ। ਉਹ ਆਪਣੇ ਟਰੈਕਟਰਾਂ ਅਤੇ ਟੋਚਨਾਂ ਕਰਕੇ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਰਹਿੰਦਾ ਹੈ। ਪੰਜਾਬ 'ਚ ਇਹਨਾਂ ਦਿਨਾਂ ਟਰਾਲੀ ਟੋਚਨ ਮੁਕਾਬਲੇ ਚੱਲ ਰਹੇ ਹਨ, ਜਿੱਥੇ ਲੱਕੀ ਬੜੇ ਜੋਸ਼ ਨਾਲ ਭਾਗ ਲੈ ਰਿਹਾ ਹੈ। ਪਰ ਹਾਲੇ ਤੱਕ ਕਿਸਮਤ ਨੇ ਉਸ ਦਾ ਸਾਥ ਨਹੀਂ ਦਿੱਤਾ। ਲੱਕੀ ਨੇ ਸਿਰਫ ਇੱਕ ਮੁਕਾਬਲੇ ਵਿੱਚ ਹੀ ਦੂਜਾ ਇਨਾਮ ਜਿੱਤਿਆ ਸੀ। ਹਾਲ ਹੀ ਵਿੱਚ ਲੱਕੀ ਨਾਲ ਇੱਕ ਘਟਨਾ ਵਾਪਰੀ, ਜਿਸ ਬਾਰੇ ਲੋਕ ਕਾਫੀ ਕਮੈਂਟ ਕਰ ਰਹੇ ਹਨ। ਗੱਲ ਐਵੇਂ ਹੋਈ ਕਿ ਜਦੋਂ ਉਹ ਟਰਾਲੀ ਪਾ ਕੇ ਟੋਚਨ ਲਈ ਟਰੈਕਟਰ ਚਲਾਉਂਦਾ ਹੈ ਤਾਂ ਅਚਾਨਕ ਉਸ ਦੇ ਟਰੈਕਟਰ ਦੀ ਫਰਾਈਵੀਲ ਬ੍ਰੇਕ ਟੁੱਟ ਜਾਂਦੀ ਹੈ, ਜਿਸ ਕਰਕੇ ਟਰੈਕਟਰ ਰੁਕ ਜਾਂਦਾ ਹੈ। ਵੀਡੀਓ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ, ਟਰੈਕਟਰ ਚੰਗੀ ਚਾਲ ਚੱਲਦਾ ਹੈ, ਪਰ ਫਿਰ ਠੱਪ ਹੋ ਜਾਂਦਾ ਹੈ। ਲੱਕੀ ਦਾ ਚਿਹਰਾ ਵੀ ਕਾਫੀ ਉਦਾਸ ਨਜ਼ਰ ਆਉਂਦਾ ਹੈ। ਕਈ ਮੁਕਾਬਲਿਆਂ ਵਿੱਚ ਭਾਗ ਲੈ ਚੁੱਕੇ ਲੱਕੀ ਦਾ ਟਰੈਕਟਰ ਪਿਛਲੇ ਦਿਨੀਂ ਵੀ ਇੱਕ ਵਾਰੀ ਟੁੱਟ ਗਿਆ ਸੀ। ਉਸ ਨੇ ਆਪਣੇ ਟਰੈਕਟਰ ਤੇ ਕਾਫੀ ਖਰਚਾ ਕਰ ਦਿੱਤਾ ਹੈ। ਲੱਕੀ ਜ਼ਿਆਦਾਤਰ ਆਪਣੇ ਕ੍ਰੋਕੋਡਾਈਲ ਟਰੈਕਟਰ ਨਾਲ ਹੀ ਮੁਕਾਬਲਿਆਂ ਵਿੱਚ ਜਾਂਦਾ ਹੈ। ਜਿਵੇਂ ਹੀ ਇਹ ਨਵੀਂ ਵੀਡੀਓ ਇੰਸਟਾਗ੍ਰਾਮ ਤੇ ਆਈ, ਲੋਕਾਂ ਵੱਲੋਂ ਕਾਫੀ ਤਿੱਖੀ ਤੇ ਹੌਸਲਾ ਵਧਾਉਣ ਵਾਲੇ ਕਮੈਂਟ ਆ ਰਹੇ ਹਨ। ਅਸੀਂ ਵੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ Lucky Goldsmith ਨੂੰ ਹਰ ਤਰੱਕੀ ਮਿਲੇ। ਤੁਸੀਂ ਆਪਣੀ ਰਾਏ ਕਮੈਂਟ ਬਾਕਸ ਵਿੱਚ ਲਿਖੋ ਤੇ ਸਾਡੇ YouTube channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਧੰਨਵਾਦ ਜੀ।